ਯੂਥ ਕਾਂਗਰਸੀ ਆਗੂ ਰਵੀ ਵੜੈਚ ਨੇ ਸਿੰਘਪੁਰਾ ਪਿੰਡ ਦੇ ਗਰਾਊਂਡ ਵਿੱਚ ਹਜ਼ਾਰਾਂ ਨੌਜਵਾਨਾਂ ਦਾ ਕੀਤਾ ਵੱਡਾ ਇਕੱਠ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਿੰਘਪੁਰਾ ਦੀਆਂ ਨੇ, ਜਿੱਥੇ ਹਜ਼ਾਰਾਂ ਦੇ ਕਰੀਬ ਨੌਜਵਾਨ ਫੁੱਟਬਾਲ ਗਰਾਊਂਡ ਦੇ ਵਿੱਚ ਇਕੱਠੇ ਹੋਏ, ਜਿਨ੍ਹਾਂ ਨੂੰ ਬੁਲਾਉਣ ਦਾ ਸਿਹਰਾ ਇੱਥੇ ਇਕੱਠੇ ਕਰਨ ਦਾ ਰਵੀ ਵੜੈਚ ਦੇ ਸਿਰ ਜਾਂਦਾ ਹੈ ਤੇ ਨੌਜਵਾਨਾਂ ਨੂੰ ਨਸ਼ੇ ਦੇ ਵਿਰੁੱਧ ਲਾਮਬੰਦ ਕਰਨ ਦੇ ਲਈ ਇਹ ਇਕੱਠ ਰੱਖਿਆ ਗਿਆ ਤੇ ਕਈ ਨਵੇਂ ਅਹੁਦੇ ਵੀ ਦਿੱਤੇ ਗਏ। ਸੋ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਇਕੱਠ ਦੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਨੌਜਵਾਨ ਆਪ ਮੁਹਾਰੇ ਇੱਥੇ ਪਹੁੰਚੇ ਨੇ ਤੇ ਕਈ ਅਹੁਦੇ ਦਿੱਤੇ ਗਏ ਨੇ, ਕੀ ਕੀ ਅਹੁਦੇ ਦਿੱਤੇ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪਲਾਨਿੰਗ ਰਵੀ ਵੜੈਚ ਲੈ ਕੇ ਚੱਲ ਰਹੇ ਨੇ। ਹਰ ਵਾਰ ਦੇਖਿਆ ਜਾਂਦਾ ਹੈ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਰਵੀ ਵੜੈਚ ਦੇ ਨਾਲ ਜੁੜੇ ਹੋਏ ਨੇ ਅਤੇ ਜਦੋਂ ਵੀ ਕੋਈ ਪ੍ਰੋਗਰਾਮ ਉਲੀਕਿਆ ਜਾਂਦਾ ਹੈ ਤਾਂ ਉਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚ ਕੇ ਆਪਣੇ ਚਹੇਤੇ ਆਗੂ ਰਵੀ ਵੜੈਚ ਦੀ ਜਿੱਥੇ ਹੌਸਲਾ ਅਫਜ਼ਾਈ ਕਰਦੇ ਨੇ, ਉੱਥੇ ਹੀ ਹਰ ਮੌਕੇ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਵੀ ਦਿਖਾਈ ਦਿੰਦੇ ਹਨ।
ਚ ਪਹਿਲਾਂ ਆਪਾਂ ਗੁਰੂ ਸਾਹਿਬ ਦਾ ਨਾਮ ਲੈ ਕੇ ਗੱਜ ਕੇ ਫਤਿਹ ਬੁਲਾਈਏ। ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਰ ਆਪਾਂ ਕਾਲਜਾਂ ਦੇ ਪ੍ਰਧਾਨ ਲਾ ਰਹੇ ਆ। ਇਹ ਪ੍ਰਧਾਨ ਲਾਉਣ ਦਾ ਮਤਲਬ ਆ ਨਹੀਂ ਹੈਗਾ ਕਿ ਆਪਾਂ ਕੋਈ ਹੁੱਲੜਬਾਜੀ ਕਰਨੀ ਆ ਜਾਂ ਕੋਈ ਫੁਕਰਬਾਜੀ। ਇਹਦਾ ਮੇਰਾ ਵੀਰ ਜਿੰਨੇ ਵੀ ਇੱਥੇ ਯੂਥ ਆ, ਸਾਰੇ ਬੰਦੇ ਇੱਕ ਆਪਣਾ ਸੁਨੇਹਾ ਲੈ ਕੇ ਚੱਲਿਓ। ਮੇਰਾ ਵੀਰ, ਆਪਣਾ ਪੰਜਾਬ ਆ ਹੌਲੀ ਹੌਲੀ ਸਾਜ਼ਿਸ਼ਾਂ ਦੇ ਥਰੂ ਖਤਮ ਹੁੰਦਾ ਜਾ ਰਿਹਾ। ਕੁਝ ਬਾਹਰ ਜਾਈ ਜਾਂਦੇ ਆ, ਕੁਝ ਇੱਥੇ ਰਹਿ ਗਏ, ਕੋਈ ਨਸ਼ਿਆਂ 'ਚ ਪਾਤੇ, ਕੋਈ ਗੈਂਗਸਟਰ ਬਣਾਤੇ। ਮੇਰਾ ਵੀਰ, ਕਿਸੇ ਦੀ ਆਪਸੀ ਪਰਸਨਲ ਲੜਾਈ ਝਗੜਾ ਬਿਲਕੁਲ ਹੁੰਦਾ ਏ, ਪਰ ਮੇਰਾ ਭਰਾ ਜਿਹੜਾ ਆਪਾਂ ਇਹ ਇਕੱਠ ਕਰਿਆ, ਇਹਨੂੰ ਇੱਕ ਸੇਧ ਦੇਣ ਦੀ ਕੋਸ਼ਿਸ਼ ਕਰਿਓ। ਮੇਰਾ ਭਰਾ, ਜਿਹੜਾ ਬੰਦਾ ਨਸ਼ਾ ਮਤ ਮਾੜਾ ਮੋਟਾ ਕਰਦਾ ਏ, ਉਹ ਅੱਜ ਦੇ ਬਾਅਦ ਛੱਡ ਕੇ ਆਪਣੇ ਪੰਜਾਬ ਦੀ ਸੇਵਾ ਕਰਿਓ। ਜਿਹੜੇ ਬੰਦੇ ਕਿਸੇ ਦਾ ਨਸ਼ਾ ਛੁਡਾ ਸਕਦੇ ਆ, ਉਹ ਕੋਸ਼ਿਸ਼ ਕਰਿਓ। ਕਾਲਜ ਵਿੱਚ ਆਪਾਂ ਪੜ੍ਹਦੇ ਆ, ਆਪਾਂ ਮੁਹਿੰਮ ਵੀ ਸਟਾਰਟ ਕਰੀ ਵੀ ਆ, ਹੰਝੂ ਪੰਜਾਬ ਦੇ ਸਫ਼ਰ ਕਿਤਾਬਾਂ ਤੋਂ ਨਸ਼ਿਆਂ ਤੱਕ। ਆਪਾਂ ਕਾਲਜ 'ਚ ਪੜ੍ਹਦੇ ਆ, ਪ੍ਰਧਾਨਗੀਆਂ ਸਾਰੀਆਂ ਵਧੀਆ ਚੀਜ਼ਾਂ। ਯੂਥ ਨੂੰ ਪੰਜਾਬ ਵਿੱਚ ਪੋਲਿਟਿਕਸ 'ਚ ਆਉਣਾ ਚਾਹੀਦਾ, ਪੰਜਾਬ ਸੁਧਾਰਨਾ ਚਾਹੀਦਾ। ਕੋਈ ਕਿਸੇ ਨੂੰ ਹੱਕ ਨਹੀਂ ਬਾਹਰ ਦਾ ਬੰਦਾ ਆ ਕੇ ਪੰਜਾਬ 'ਚ ਰਾਜ ਕਰੇ। ਪਰ ਇਹ ਪ੍ਰਧਾਨ ਇਹ ਬੰਦਿਆਂ ਦੇ ਥਰੂ ਏਕਣਾ 'ਚ ਪ੍ਰੀਤ ਬਾਈ ਖੜਾ, ਧਨੋਆ ਗਿੱਲ ਬਾਈ ਖੜਾ, ਸਾਰੇ ਮੇਰੇ ਹੋਰ ਭਰਾ ਖੜੇ ਆ, ਕਿਸੇ ਦਾ ਨਾਮ ਲੈ ਲੈਣ ਤੋਂ ਰਹਿ ਗਿਆ ਹੋਵਾਂ। ਪਰ ਮੇਰਾ ਵੀਰ, ਆਪਾਂ ਇੱਕ ਮੁਹਿੰਮ ਜਿਹੜੀ ਸਟਾਰਟ ਕਰੀ ਵੀ ਆ ਪ੍ਰਧਾਨ ਦੇ ਥਰੂ, ਆਪਾਂ ਨਸ਼ੇ ਪੱਤਿਆਂ ਤੋਂ ਬਾਈ ਯੂਥ ਨੂੰ ਬਚਾਉਣਾ ਏ। ਜੇ ਮੇਰਾ ਵੀਰ ਕੋਈ ਨਸ਼ਾ ਪੱਤਾ ਕਰਦਾ ਜਾਂ ਸਮਗਲਰ ਹੈ, ਕੋਈ ਬੜੇ ਲੈਵਲ ਦਾ ਸਮਗਲਰ ਹੈ ਯਾਰ, ਤਾਂ ਜੇ ਆਪ ਤੁਸੀਂ ਮੂਹਰੇ ਨਹੀਂ ਹੋ ਸਕਦੇ, ਮੇਰੇ ਨਾਲ ਜ਼ਰੂਰ ਕੰਟੈਕਟ ਕਰਕੇ ਬਾਈ ਉਹ ਕਰਿਓ। ਆਪਾਂ ਆਪਣੇ ਇਲਾਕੇ ਵਿੱਚ ਆਹ ਨਸ਼ਾ ਬਿਲਕੁਲ ਖਤਮ ਕਰਨਾ ਵੀਰੇ। ਆਪਾਂ ਯਾਰ ਯੂਥ ਨੂੰ ਸਹੀ ਢੰਗ ਪਰ ਲੈ ਕੇ ਜਾਣਾ ਹੈ। ਪ੍ਰਧਾਨ ਬਣਦੇ ਆ, ਪਰ ਆਪਾਂ ਪ੍ਰਧਾਨ ਬਣਾਉਂਦੇ ਆ ਯਾਰ ਆਪਣੀ ਯੂਥ ਨੂੰ ਸੇਧ ਦੇਣ ਵਾਸਤੇ, ਨਾ ਕਿ ਕੋਈ ਫੁਕਰਬਾਜੀ ਵਾਸਤੇ। ਆਪਣਾ ਕੰਮ ਕਰਿਓ ਪੰਜਾਬ ਵਾਸਤੇ। ਵੱਧ ਤੋਂ ਵੱਧ ਜਿਹੜਾ ਆਪਣੇ ਮੁੰਡਿਆਂ ਨੂੰ ਖੇਲਾਂ ਵੱਲ ਜਾਂ ਹੋਰ ਉਹਨਾਂ ਦੀ ਮਦਦ ਕਰੋ, ਗਰੀਬ ਬੰਦੇ ਦੀ ਮਦਦ ਕਰੋ, ਸਭ ਦੀ ਮਦਦ ਕਰੋ। ਜੇ ਕੋਈ ਗਲਤ ਫਲਤ ਵੀ ਕਹਿ ਹੋ ਗਿਆ ਹੋਵੇ, ਉਹ ਵੀ ਮਾਫ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਥ ਕਾਂਗਰਸ
ਜਿੰਦਾਬਾਦ,
ਰਿੰਪੀ ਕੰਜਲਾ ਜਿੰਦਾਬਾਦ, ਰਿੰਪੀ ਕੰਜਲਾ ਜਿੰਦਾਬਾਦ, ਰਵੀ ਵੜੈਚ ਜਿੰਦਾਬਾਦ, ਰਵੀ ਵੜੈਚ ਜਿੰਦਾਬਾਦ, ਰਵੀ ਵੜੈਚ ਜਿੰਦਾਬਾਦ, ਕਨੋ ਬਈ ਜਿੰਦਾਬਾਦ।
ਸੁਖਜੋਤ ਗੁਰਾ।
ਬੋਲੇ ਸੋ ਨਿਹਾਲ।
ਇੱਕ ਅ, ਕਹਿੰਦੇ ਨੇ ਕਿ ਨੌਜਵਾਨ ਜਿਹੜੇ ਆ ਉਹ ਕਾਫੀ ਨਸ਼ੇ ਨਾਲ, ਜੇ ਪੰਜਾਬ ਦਾ ਨਾਮ ਆਂਦਾ ਤਾਂ ਨਸ਼ੇੜੀ ਮੁੰਡਿਆਂ ਦੇ ਨਾਲ ਆਂਦਾ, ਪਰ ਅੱਜ ਇੱਕ ਵੱਡਾ ਇਕੱਠ ਜਿਹੜਾ ਅ, ਦੇਖਣ ਨੂੰ ਸਾਹਮਣੇ ਆਇਆ। ਕੀ ਕਹਿਣਾ ਚਾਹੁੰਦੇ ਹੋ ਐਡੇ ਇਕੱਠ ਨੂੰ ਲੈ ਕੇ?
ਇਹ ਤਾਂ ਜੀ ਦੇਖੋ, ਸਰਕਾਰਾਂ ਜਿਹੜੀਆਂ ਉਹ ਨਜਾਇਜ਼ ਧੱਕੇ ਨਾਲ ਮੁੰਡਿਆਂ ਨੂੰ ਨਸ਼ੇੜੀ ਕਹਿ ਦਿੰਦੇ, ਕਹਿੰਦੇ ਬਾਹਰ ਚਲੇ ਗਏ, ਤੁਹਾਡੇ ਸਾਹਮਣੇ ਹੀ ਹੈ। ਉਰੇ ਕੋਈ ਨਸ਼ੇੜੀ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਸਾਰੇ ਮੁੰਡੇ ਵਧੀਆ ਹੈ, ਸਾਰੇ ਵਧੀਆ ਕਰਨ ਨੂੰ, ਸਾਰੇ ਕੰਮਾਂ ਕਾਰਾਂ ਵਾਲੇ ਮੁੰਡੇ। ਅੱਜ ਵੀ ਅਸੀਂ ਕਾਂਗਰਸ ਜੁਆਇਨ ਕਰੀਏ ਰਵੀ ਵੀਰ ਦੀ ਅਗਵਾਈ ਹੇਠ। ਸਾਰੇ ਅਸੀਂ ਜਿਹੜੇ ਆਪਾਂ ਨੇ ਇਕੱਠ ਕਰਿਆ, ਅੱਜ ਵੀ ਕਰਿਆ ਏ, ਪ੍ਰਧਾਨ ਵੀ ਲਾ ਰਹੇ, ਪਰ ਆਪਾਂ ਸਾਰਿਆਂ ਨੂੰ ਇੱਕੇ ਸੁਨੇਹਾ ਦੇਣਾ ਚਾਹੁੰਦੇ ਵੀ ਆਪਾਂ ਆਪਣਾ ਪੰਜਾਬ ਬਚਾਉਣਾ। ਅਸੀਂ ਆਪਣੇ ਨਸ਼ਿਆਂ ਤੋਂ ਜਿੰਨੇ ਵੀ ਛੋਟੇ ਬੜੇ ਭਾਈ ਹੈ, ਸਾਰੇ ਨਸ਼ਿਆਂ ਦੇ ਬਚਾਉਣਾ। ਜੇ ਕੋਈ ਕਿਸੇ ਦਲਦਲ 'ਚ ਫਸ ਵੀ ਗਿਆ ਏ, ਸਾਡੇ ਨਾਲ ਆ ਕੇ ਜਦ ਮਰਜ਼ੀ, ਆਪਣਾ ਰਵੀ ਵੀਰ ਹੈ, ਆਪਣਾ ਕਮਲ ਭਰਾ ਏ ਲਾਂਡਰਾਂ ਤੋਂ, ਬਾਕੀ ਹੋਰ ਛੋਟੇ ਬੜੇ ਸਾਰੇ ਭਾਈ ਹੈ ਆਪਣੇ, ਸਾਨੂੰ ਆ ਕੇ ਮਿਲੋ। ਜੇ ਕੋਈ ਇਹੋ ਜਿਹਾ ਗਲਤ ਕੰਮ ਵੀ ਕਰਦਾ ਏ, ਅਸੀਂ ਉਹਨਾਂ ਹਮੇਸ਼ਾ ਹਿੱਕ ਨਾਲ ਹਿੱਕ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਉਹਨਾਂ ਦੇ ਨਾਲ।
ਕਿੰਨੇ ਕੁ ਨੌਜਵਾਨਾਂ ਨੇ ਅੱਜ ਕਾਂਗਰਸ ਜੁਆਇਨ ਕੀਤੀ ਹੈ?
ਅੱਜ ਹੀ ਪੰਜ ਸੌ ਪਲੱਸ ਨੌਜਵਾਨਾਂ ਨੇ ਆਪਣਾ ਜਿਹੜੀ ਹੈ ਇਹ ਪਾ- ਪਾਰਟੀ ਕਰੀ ਹੈ ਜਵਾਨ। ਬਾਕੀ ਹੋਰ ਵੀ ਦੋ ਤਿੰਨ ਸੌ ਮੁੰਡਾ ਜਿਹੜਾ ਆਪਣਾ ਆਸੇ-ਪਾਸੇ ਕਾਲਜਾਂ ਦਾ ਇਕੱਠ ਕਰਿਆ ਵਾ ਏ। ਆਪਣੇ ਸਾਰੇ ਭਰਾ, ਰਿੰਪੀ ਕਾਂਜਲਾ ਹੋ ਗਿਆ, ਆਪਣਾ ਜਤਿੰਦਰ ਵੀਰ ਹੋ ਗਿਆ, ਗਗਨੀ ਰੌਣੀ ਹੋ ਗਿਆ, ਗੁਰਪ੍ਰੀਤ ਧਨੋਆ ਹੋ ਗਿਆ, ਹੋਰ ਆਪਣੇ ਜਸਪਾਲ ਮਰੰਡਾ ਹੋ ਗਿਆ, ਜੱਗੀ ਕਾਂਜਲਾ ਹੋ ਗਿਆ, ਕਮਲ ਵੀਰ ਹੋ ਗਿਆ, ਰਵੀ ਵੀਰ ਹੋ ਗਿਆ, ਬੱਲੀ ਬਾਈ ਹੋ ਗਿਆ, ਗਿੱਲ ਕਕਰਾਲੀ ਤੋਂ ਹੋ ਗਿਆ, ਸਾਰੇ ਭਰਾਵਾਂ ਨੇ ਅੱਜ ਰਲ ਕੇ ਸੱਤ ਅੱਠ ਸੌ ਬੰਦਾ ਇਕੱਠਾ ਕਰਿਆ ਏ। ਸਾਡੀ ਇੱਕੇ ਸੋਚ ਹੈ ਵੀ ਪੰਜਾਬ 'ਚ ਅਸੀਂ ਵੱਧ ਤੋਂ ਵੱਧ ਬੇਰੁਜ਼ਗਾਰੀ ਖਤਮ ਕਰਨੀ ਹੈ ਤੇ ਨਸ਼ੇ ਦੇ ਨੌਜਵਾਨ ਬਚਾਉਣੇ ਆ।
ਰਵੀ ਜੀ, ਅੱਜ ਇੱਕ ਵੱਡਾ ਇਕੱਠ ਸਿੰਘਪੁਰਾ ਅ, ਜਿਹੜੇ ਗਰਾਊਂਡ ਦੇ ਵਿੱਚ ਦੇਖਿਆ ਗਿਆ, ਆਖਰ ਕੀ ਪ੍ਰੋਗਰਾਮ ਸੀਗਾ, ਜਾਣਕਾਰੀ ਦਿਓ।
ਦੇਖੋ, ਇਹ ਜਿਹੜਾ ਪ੍ਰੋਗਰਾਮ ਆ, ਭਰਾ ਪ੍ਰੀਤ ਧਨੋਆ, ਗਿੱਲ, ਬੱਲੀ ਜੀ ਅਰ ਜਿੰਨੇ ਮੇਰੇ ਭਰਾ ਹੋਰ ਜਿੰਨੇ ਇਹਨਾਂ ਨੇ ਉਪਰਾਲਾ ਕਰਿਆ ਏ, ਇਹ ਅਸੀਂ ਉਪਰਾਲਾ ਯੂਥ ਕਾਂਗਰਸ ਵਿੱਚ ਸ਼ਾਮਲ ਮੁੰਡੇ ਕਰਕੇ ਇਹਨਾਂ ਨੂੰ ਪ੍ਰਧਾਨ ਲਾਇਆ ਰੈਤਵਾਰਾ ਯੂਨੀਵਰਸਿਟੀ ਦਾ, ਦੁਆਬੇ ਕਾਲਜ ਦਾ। ਇਹਨਾਂ ਨੂੰ ਆਪਾਂ ਨੇ ਸ਼ਾਮਲ ਕਰਾਇਆ ਯੂਥ ਕਾਂਗਰਸ 'ਚ ਤੇ ਇਹੀ ਮੈਸੇਜ ਦਿੱਤਾ ਹੈ ਕਿ ਆਪਣੇ ਜਿਹੜੇ ਪੰਜਾਬ ਦੀ ਸੇਵਾ ਵੱਧ ਤੋਂ ਵੱਧ ਕਰੀਏ ਕਿਸੇ ਵੀ ਤਰੀਕੇ ਨਾਲ। ਕੋਈ ਅਫਸਰ ਬਣ ਕੇ ਕਰਦਾ, ਕੋਈ ਡਾਕਟਰ ਬਣ ਕੇ ਕਰਦਾ, ਕੋਈ ਰਾਜਨੀਤਿਕ ਬਣ ਕੇ ਕਰਦਾ, ਕੋਈ ਨੇਤਾ ਬਣ ਕੇ ਕਰਦਾ ਜੀ।
ਕਿੰਨੇ ਕੁ ਨੌਜਵਾਨ ਜਿਹੜੇ ਅੱਜ ਜੁਆਇਨ ਕੀਤੇ ਗਏ ਆ?
ਦੇਖੋ, ਤੁਹਾਡੇ ਸਾਹਮਣੇ ਪੰਜ ਸੱਤ ਸੌ ਮੁੰਡਾ ਉਰੇ ਹੈਗਾ, ਬਾਕੀ ਹੋਰ ਦੋ ਤਿੰਨ ਜਗ੍ਹਾ ਇਕੱਠ ਕਰਿਆ ਵਾ ਪ੍ਰੀਤ ਵੈਰਾ ਨੇ ਤੇ ਵੱਧ ਤੋਂ ਵੱਧ ਅਸੀਂ ਇਹ ਮੁੰਡਿਆਂ ਦੇ ਥਰੂ ਹੋਰ ਵੀ ਮੁੰਡੇ ਜੋੜੂਗੇ। ਸਾਡਾ ਮਕਸਦ ਇਹੀ ਹੈ ਵੀ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਮਤਲਬ ਜਾਗਰੂਕ ਕਰੀਏ, ਨਸ਼ਿਆਂ ਨੂੰ ਖਤਮ ਕਰਨ ਵਾਸਤੇ ਉਪਰਾਲੇ ਕਰੀਏ ਜੀ।
ਕਿਹੜੇ ਕਿਹੜੇ ਉਪਰਾਲੇ ਜਿਹੜੇ ਤੁਹਾਡੇ ਵੱਲੋਂ ਕੀਤੇ ਜਾ ਰਹੇ ਨੇ ਨਸ਼ਿਆਂ ਨੂੰ ਖਤਮ ਕਰਨ ਲਈ?
ਤੁਹਾਨੂੰ ਤੁਹਾਨੂੰ ਪਤਾ ਹੀ ਹੈ, ਪਿਛਲੇ ਸਮੇਂ ਦੌਰਾਨ ਅਸੀਂ ਹੰਝੂ ਪੰਜਾਬ ਦੇ ਇੱਕ ਮੁਹਿੰਮ ਸਟਾਰਟ ਕਰੀ ਵੀ ਆ। ਪਿੰਡਾਂ 'ਚ ਆਪਾਂ ਪ੍ਰੋਗਰਾਮ ਕਰਦੇ ਹਾਂ ਨਸ਼ਿਆਂ ਦੇ ਵਿਰੁੱਧ ਜਾਂ ਆਪਾਂ ਰੈਲੀਆਂ ਵੀ ਕਰਦੇ ਹਾਂ। ਹੁਣ ਇਹ ਪ੍ਰੀਤ ਹਰਾਂ ਦੇ ਕਹਿਣ 'ਤੇ ਆਪਾਂ ਨੇ ਇਹਨਾਂ ਨੇ ਮੁੰਡੇ ਇਹ ਪ੍ਰਧਾਨ ਲਾਏ ਆ। ਹੁਣ ਆਪਾਂ ਕਾਲਜਾਂ ਵਿੱਚ ਵੀ ਜਿਹੜਾ ਅਵੇਅਰਨੈਸ ਕੈਂਪ ਲਾਵਾਂਗੇ ਜੇ ਤਾਂ ਕਿ ਜੋ ਜਿਹੜੇ ਨੌਜਵਾਨ ਆ ਨਸ਼ੇ ਨੂੰ ਵੱਧ ਤੋਂ ਵੱਧ ਨਸ਼ਿਆਂ ਤੋਂ ਬਚ ਸਕਣ ਔਰ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰ ਸਕਣ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨਸ਼ੇ ਕਰਦੇ ਆ ਨੌਜਵਾਨ?
ਮੈਸੇਜ ਤਾਂ ਇਹੀ ਹੈ ਕਿ ਆਪਾਂ ਪਿਛਲਾ ਇਤਿਹਾਸ ਫੋਲ ਕੇ ਦੇਖੀਏ, ਗੁਰੂ ਸਾਹਿਬ ਨੇ, ਸਾਡੇ ਦਸੇ ਪਾਤਸ਼ਾਹੀਆਂ ਨੇ ਸਾਨੂੰ ਪੰਜਾਬ ਬਚਾਉਣ ਵਾਸਤੇ, ਪੰਜਾਬ ਨੂੰ ਤਰੱਕੀ ਦੀ ਰਾਹ ਲਿਆਉਣ, ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦਿੱਤੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰਿਆ, ਕਿੰਨੇ ਗੁਰੂਆਂ ਹੋਰ ਤੱਤੀਆਂ ਤੇ ਤਵੀਆਂ ਤੇ ਬਿਠਾਏ ਗਏ ਆ, ਆਰਿਆਂ ਕੇ ਚਿਰਾਏ ਗਏ ਆ। ਉਹਨਾਂ ਨੇ ਪੰਜਾਬ ਸਾਨੂੰ ਇਸ ਕਰਕੇ ਹੀ ਬਖਸ਼ਿਆ ਸੀ ਕਿ ਜਿਹੜਾ ਸਾਡਾ ਪੰਜਾਬ ਆ ਉਹ ਸੋਨੇ ਦੀ ਚਿੜੀ ਰਹੇ। ਅੱਜ ਦਾ ਜਿਹੜਾ ਯੂਥ ਆ ਉਹਨੂੰ ਇਹੀ ਮੈਸੇਜ ਆ ਕਿ ਆਪਾਂ ਆਪਣੇ ਗੁਰੂਆਂ ਦੀਆਂ ਕੁਰਬਾਨੀਆਂ ਦੇਖੀਏ, ਇੰਨਾ ਸੋਹਣਾ ਪੰਜਾਬ ਆਪਾਂ ਨੂੰ ਗੁਰੂਆਂ ਨੇ ਆਪਣੇ ਪਰਿਵਾਰ ਵਾਰ ਕੇ ਦਿੱਤਾ ਏ, ਆਪਾਂ ਇਹਨੂੰ ਸੋਨੇ ਦੀ ਚਿੜੀ ਬਣਾਈਏ, ਆਪਾਂ ਆਪਣੇ ਪੰਜਾਬ ਦਾ ਜਿਹੜਾ ਨਾਮ ਰੋਸ਼ਨ ਕਰੀਏ। ਜੇ ਆਪਾਂ ਆਜ਼ਾਦੀ ਘੁਲਾਟੀਆਂ ਵਾਲੀ ਸਾਈਡ ਨੂੰ ਚੱਲੀਏ, ਸ਼ਹੀਦਾਂ ਵਾਲੀ ਸਾਈਡ ਨੂੰ ਚੱਲੀਏ, ਤਾਂ ਤੁਸੀਂ ਭਗਤ ਸਿੰਘ ਦੇਖ ਲਓ, ਉਹਨਾਂ ਨੇ ਫਾਂਸੀਆਂ ਲਈਆਂ ਏ। ਅਤੇ ਅੱਜ ਦੇ ਟਾਈਮ 'ਚ ਤਾਂ ਯਾਰ ਫਾਂਸੀ ਲੈਣ ਦੀ ਵੀ ਕੋਈ ਲੋੜ ਨਹੀਂ ਹੈਗੀ, ਸਿਰਫ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਨਾ ਆਪਾਂ ਨੇ, ਪੜ੍ਹ ਲਿਖ ਕੇ ਨੇਤਾ ਬਣ ਕੇ, ਡਾਕਟਰ ਬਣ ਕੇ, ਇੰਜੀਨੀਅਰ ਬਣ ਕੇ। ਹੁਣ ਤਾਂ ਕੋਈ ਫਾਂਸੀਆਂ ਗੇਰ ਲੈਣ ਦੀ ਲੋੜ ਨਹੀਂ, ਨਾ ਬੰਬ ਗੇਰਨ ਦੀ ਲੋੜ ਹੈ ਪਾਰਲੀਮੈਂਟਾਂ ਦੇ ਬਾਹਰ। ਅੱਜ ਦੇ ਟਾਈਮ 'ਚ ਤਾਂ ਆਪਾਂ ਪੜ੍ਹਾਈ ਗੱਲ, ਆਪਣੇ ਹੁਨਰ ਗੈਲ, ਆਪਣੀ ਤਾਕਤ ਗੈਲ, ਆਪਾਂ ਨਸ਼ਿਆਂ ਨੂੰ ਛੱਡ ਕੇ, ਗੈਂਗਸਟਰਵਾਦ ਨੂੰ ਛੱਡ ਕੇ ਆਪਾਂ ਆਪਣੇ ਚੰਗੇ ਕੰਮਾਂ ਬਾਹਰ ਬਿਜ਼ਨਸ ਕਾਰੋਬਾਰ ਕਰੋ, doctor, I S, I P S ਬਣੋ, ਰਾਜਨੀਤੀ ਵਿੱਚ ਆਓ। ਇਹੀ ਮੈਸੇਜ ਹੈ ਜੀ ਸਾਡਾ ਤਾਂ।
ਕੀ ਨਾਮ ਹੈ ਆਪਣਾ ਤੇ ਅੱਜ ਸਿੰਘਪੁਰਾ ਦੇ ਗਰਾਊਂਡ ਵਿੱਚ ਪਹੁੰਚੇ ਹੋ, ਐਡਾ ਵੱਡਾ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਮੇਰਾ ਨਾਮ ਹੈ ਕਮਲਜੀਤ ਸਿੰਘ ਲਾਂਡਰਾ। ਅਸੀਂ ਅੱਜ ਸਿੰਘਪੁਰਾ ਨੌਜਵਾਨਾਂ ਕੋਲ ਪਹੁੰਚੇ ਨੇ। ਜਿੰਨੇ ਵੀ ਨੌਜਵਾਨ ਨੇ ਬੰਨੇ ਚੰਨੇ ਦੇ, ਮੋਹਾਲੀ ਜ਼ਿਲ੍ਹੇ ਦੇ, ਰੋਪੜ ਜ਼ਿਲ੍ਹੇ ਤੋਂ, ਸਾਰਿਆਂ ਨੇ ਇਕੱਠ ਕੀਤਾ ਹੈ, ਕਿਉਂਕਿ ਨੌਜਵਾਨ ਹੈ ਜਿਹੜਾ ਅੱਜ ਸਾਡੇ ਸਰਕਾਰ ਲਾ ਲਓ, ਸਾਡੇ ਦੇਸ਼ ਦੀ ਸਰਕਾਰ ਲਾ ਲਓ, ਸਟੇਟ ਦੀ ਸਰਕਾਰ ਲਾ ਲਓ, ਨੌਜਵਾਨ ਬੇਰੁ ਬੇਰੁਜ਼ਗਾਰੀ ਨਾਲ ਰੋਜ਼ ਲੜ ਰਿਹਾ ਹੈ, ਲੜ ਰਹੇ ਨੇ, ਮਰ ਰਹੇ ਨੇ। ਕਿਸੇ ਨੂੰ ਚਿੱਟੇ ਦਾ ਨਾਂ ਦੇਤਾ, ਕਿਸੇ ਨੂੰ ਕਾਲੇ ਦਾ ਨਾਂ ਦੇਤਾ। ਗੌਰਮੈਂਟ ਸਾਡੇ ਉੱਤੇ ਤਸ਼ੱਦਦ ਕਰ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਵੱਧ ਤੋਂ ਵੱਧ ਖੇਡਾਂ ਖੇਡਣ, ਦੇਸ਼ ਦਾ ਨਾਂ ਰੋਸ਼ਨ ਕਰਨ, ਲੋਕ ਸੇਵਾ ਕਰਨ, ਸਮਾਜ ਸੇਵਾ ਕਰਨ, ਤਾਂ ਜੋ ਆਉਣ ਵਾਲਾ ਸਮਾਂ ਪੰਜਾਬ ਦੇ ਲਈ ਸੁਨਹਿਰੀ ਆ ਸਕੇ।
ਸਾਫ ਸੁਥਰੀ ਰਾਜਨੀਤੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਨਹੀਂ, ਰਾਜਨੀਤੀ ਤਾਂ ਸਾਫ਼ ਸੁਥਰੀ ਹੈ ਜੀ, ਰਾਜਨੀਤੀ 'ਚ ਕੋਈ ਉਹ ਨਹੀਂ ਹੈ। ਰਾਜਨੀਤੀ 'ਚ ਲੋਕ ਗਲਤ ਵੜ ਗਏ ਨੇ। ਰਾਜਨੀਤੀ 'ਚ ਜਿਹੜੇ ਲੋਕ ਨੇ, ਗਲਤ ਲੋਕ ਵੜ ਗਏ ਨੇ, ਜਿਨ੍ਹਾਂ ਦੀ ਐਂਟਰੀ ਹੋ ਗਈ ਹੈ, ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਲੋਕ ਲੋਕ ਰਾਜ ਹੈ, ਵੋਟਰ ਅਸੀਂ ਉਹਨਾਂ ਨੂੰ ਦੂਰ ਕੀਤਾ ਜਾਵੇ ਤੇ ਚੰਗੇ ਬੰਦੇ ਅੱਗੇ ਆਉਣ।
ਪੰਚਾਇਤੀ ਚੋਣਾਂ ਆ ਰਹੀਆਂ, ਕਿਸ ਤਰ੍ਹਾਂ ਨੌਜਵਾਨਾਂ ਨੂੰ ਉਤਸ਼ਾਹਿਤ ਕਰੋਗੇ ਜੀ?
ਪੰਚਾਇਤੀ ਚੋਣਾਂ 'ਚ ਅਸੀਂ ਕਹਿੰਦੇ ਵੱਧ ਤੋਂ ਵੱਧ ਪੰਚ ਸਰਪੰਚ ਪਿੰਡਾਂ ਦੇ ਨੌਜਵਾਨ ਬਣਨ, ਐਨਰਜੀ ਹੈ, ਕੰਮ ਕਰਨ, ਆਪ ਖੁਦ ਵੀ ਕੰਮ ਕਰ ਸਕਦੇ ਨੇ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਕੰਮ ਕਰ ਸਕਦੇ ਨੇ। ਵੱਧ ਤੋਂ ਵੱਧ ਨੌਜਵਾਨਾਂ ਨੂੰ ਮੌਕਾ ਦੇਣਾ ਚਾਹੀਦਾ ਹੈ।